ਹਾਂਜੀ ਸਟੂਡੈਂਟਸ ਵੈਲਕਮ ਕਰਨ ਤੁਹਾਡਾ ਟੂ ਸਟੱਡੀ ਕਲਾਸ YouTube ਚੈਨਲ ਦੇ ਵਿੱਚ ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੀ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਪੰਜਾਬੀ ਲਾਜ਼ਮੀ ਪੰਜਾਬੀ ਲਾਜ਼ਮੀ ਦੇ ਆਪਾਂ ਜਿਹੜੇ ਕਿ ਨਿਵੰਦਨੇ ਜਿਹੜੇ ਤੁਹਾਡੇ ਪੰਜ ਆ ਪੁਸਤਕ ਦੇ ਵਿੱਚੋਂ ਸਾਰੇ ਆਪਾਂ ਨਿਵੰਧ ਕਰ ਚੁੱਕੇ ਆ ਨਿਵੰਧ ਦਾ ਵਿਸ਼ਾ ਵਸਤੂ ਐਂਡ ਸਾਰ ਹੁਣ ਆਪਾਂ ਕਰਾਂਗੇ ਸੰਕਲਪ ਸੰਕਲਪ ਵੀ ਆਪਣੇ ਪਹਿਲੇ 4 ਜਿਹੜੇ ਕਿ ਆਲਰੇਡੀ ਚੈਨਲ ਤੇ ਅਪਲੋਡ ਕੀਤੇ ਹੋਏ ਨੇ ਹੁਣ ਆਪਾਂ ਗਿੱਧਾ ਤੇ ਜਿਹੜੇ ਕਿ ਵਿਰਾਸਤੀ ਖੇਡਾਂ ਇਹਨਾਂ ਦੋਨਾਂ ਦੇ ਸੰਕਲਪ ਆਪਾਂ ਤੁਹਾਡੇ ਲਈ ਲੈ ਕੇ ਆਇਆ। ਸੋ ਵੀਡੀਓ ਨੂੰ ਐਂਡ ਤੱਕ ਦੇਖਣਾ ਤੇ ਬਹੁਤ ਤੋਂ ਬਾਅਦ ਸ਼ੇਅਰ ਕਰਨਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਹਾਂਜੀ ਗਿੱਧਾ। ਗਿੱਧਾ ਕੀ ਆ ਕਿ ਗਿੱਧਾ ਪੰਜਾਬੀ ਔਰਤਾਂ ਠੀਕ ਆ ਪੰਜਾਬ ਦੇ ਜਿਹੜੀਆਂ ਔਰਤਾਂ ਨੇ ਵੈਸੇ ਦਾ ਗਿੱਧਾ ਹਰ ਕੋਈ ਉਹ ਪਾਉਂਦਾ ਠੀਕ ਆ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਰਨ ਦੇ ਲਈ। ਤਾਂ ਗਿੱਧਾ ਪੰਜਾਬੀ ਔਰਤਾਂ ਦੇ ਖੁਸ਼ੀ ਦਾ ਪ੍ਰਗਟਾਵੇ ਦੇ ਕਨੋਚਾ। ਗਿੱਧਾ ਇੱਕ ਇਹੋ ਜਿਹਾ ਨਾਚ ਆ ਜਿਹਨੂੰ ਪੰਜਾਬੀ ਸੱਭਿਆਚਾਰ ਦੇ ਵਿੱਚ ਪ੍ਰਮੁੱਖ ਸਥਾਨ ਪ੍ਰਾਪਤ ਹੈ ਠੀਕ ਹੈ ਗਿੱਧੇ ਨੂੰ ਸਰਤਾਜ ਦਾ ਕਿਤਾਬ ਵੀ ਨਹੀਂ ਦਿੱਤਾ ਹੋਇਆ ਠੀਕ ਹੈ ਤੇ ਇਹ ਪੰਜਾਬਣਾਂ ਦੇ ਰਾਸ਼ਟਰੀ ਨਾਚ ਵਜੋਂ ਵੀ ਮਾਨਤਾ ਪ੍ਰਾਪਤ ਕਰ ਚੁੱਕਿਆ ਹੈ ਮਤਲਬ ਕਿ ਗਿੱਧਾ ਪੰਜਾਬਣਾਂ ਦਾ ਜਿਹੜਾ ਰਾਸ਼ਟਰੀ ਨਾਚ ਕੀ ਹੈ ਉਹ ਕੀ ਹੈ ਗਿੱਧਾ ਤੇ ਗਿੱਧਾ ਇੱਕ ਐਵੇਂ ਦਾ ਨਾਚ ਆ ਜਿਹੜਾ ਆਪਣਾ ਮੌਲਿਕ ਰੂਪ ਦੇ ਵਿੱਚ ਵੀ ਬਚਿਆ ਰਿਹਾ ਮਤਲਬ ਕਿ ਵੰਡ ਹੁੰਦੀ ਹੈ ਜਦੋਂ ਭਾਰਤ-ਪਾਕਿਸਤਾਨ ਦੀ ਠੀਕ ਹੈ ਪੂਰੀ ਪੰਜਾਬ ਪਛੀ ਪੰਜਾਬ ਬਟ ਫਿਰ ਵੀ ਜਿਹੜੇ ਕਿ ਗਿੱਧੇ ਦੀ ਆਪਣੀ ਇੱਕ ਮੌਲਿਕਤਾ ਉਹ ਬਚੀ ਹੋਈ ਹੈ ਤੇ ਇਹਨੇ ਆਪਣੇ ਅੰਦਰ ਹਾਂ ਚੇਂਜਸ ਜਰੂਰ ਸਮਾਏ ਹੋਏ ਨੇ ਸਮੇਂ-ਸਮੇਂ ਤੇ ਜਿਹੜੇ ਆਏ ਨੇ ਤੇ ਗਿੱਧਾ ਪੰਜਾਬ ਦੀਆਂ ਇਸਤਰੀਆਂ ਦੇ ਚਾ ਠੀਕ ਹੈ ਚਾਵਾਂ ਉਹ ਮੰਗਾ ਬਲਬਲਿਆਂ ਉਹਨਾਂ ਦੇ ਉਲਾਸ ਖੁਸ਼ੀ ਦੇ ਭਾਵਾਂ ਨੂੰ ਪ੍ਰਗਟ ਕਰਨ ਵਾਲਾ ਲੋਕ ਨਾਚ ਤੇ ਗਿੱਧਾ ਅਸਲ ਦੇ ਵਿੱਚ ਕੀ ਆ ਤਾਲੀ ਨਾਚਾ ਠੀਕ ਹੈ ਤਾਲੀ ਨਾਚਾ ਹੈ ਗਿੱਧਾ ਤੇ ਨੱਚਣ ਵਾਲਿਆਂ ਦੇ ਵਾਲੀਆਂ ਦੇ ਘੇਰੇ ਵਿੱਚ ਖੜੀਆਂ ਇਸਤਰੀਆਂ ਤਾਲੀ ਮਾਰਦੀਆਂ ਨੇ ਤੇ ਤਾਲੀ ਦਾ ਵਾਹੋਲ ਲੋਕ ਗੀਤਾਂ ਦੇ ਮੁੱਖ ਰੂਪ ਬੋਲੀਆਂ ਟੱਪਿਆਂ ਨਾਲ ਚੱਲਦਾ ਮਤਲਬ ਕਿ ਜਿਹੜੀ ਤਾਲੀ ਉਹ ਵਜਾਉਂਦੀਆਂ ਨੇ ਜਿਵੇਂ ਜਿਵੇਂ ਟੱਪਾ ਕੋਈ ਜਾਂ ਕੋਈ ਬੋਲੀ ਆ ਬੋਲੀ ਨੂੰ ਚੱਕਦੀ ਹੋਏ ਮਤਲਬ ਕਿ ਲਾਸਟ ਦੇ ਵਿੱਚ ਜਿਹੜਿਆ ਤਾਲੀ ਦੀ ਹੋਰ ਆਵਾਜ਼ ਤੇਜ਼ ਕਰਦੀਆਂ ਨੇ ਐਵੇਂ ਜਿਹੜੇ ਕਿ ਤਾਲੀ ਦਾ ਵਾਹੋਲ ਚੱਲਦਾ ਰਹਿੰਦਾ ਤੇ ਇਹਨਾਂ ਟੱਪਿਆਂ ਤੇ ਇੱਕ ਸੁਰਤਾ ਕੰਮ ਕਰਨ ਲਈ ਬੱਲੇ-ਬੱਲੇ ਬਈ ਸ਼ਵਾ ਸ਼ਵਾ ਇਹ ਸ਼ਬਦਾਂ ਨੂੰ ਵੀ ਲੰਕਾਈ ਸੁਰ ਦੇ ਵਿੱਚ ਜੋੜ ਲੈ ਜਾਂਦਾ ਤੇ ਪੰਜਾਬਣਾਂ ਆਪਣੇ ਹਰ ਪ੍ਰਕਾਰ ਦੇ ਜਿਹੜਾ ਕਾਰਵਿਹਾਰ ਨੇ ਉਹਦੇ ਵਿੱਚ ਗਿੱਧੇ ਵਾਸਤੇ ਜਿਹੜੇ ਕਿ ਮੌਕਾ ਬਣਾਏ ਲੈਂਦੀਆਂ ਨੇ ਰੁੱਤਾਂ ਮੇਲਿਆਂ ਤਿਥਾਂ ਤਿਹਾਰਾਂ ਤੋਂ ਇਲਾਵਾ ਤਿਰੰਜਨਾ ਤੋਂ ਵਿਲੀਆਂ ਹੋ ਕੇ ਸਾਵਣ ਮਹੀਨੇ ਤੀਆਂ ਦੇ ਮੌਕੇ ਤੇ ਗਿੱਧਾ ਪਾਉਂਦੀਆਂ ਨੇ ਬੱਚੇ ਦੇ ਜਨਮ ਮੰਗਣੀ ਜਾਂ ਵਿਆਹ ਸਮੇ ਜਾਗੋ ਕੱਢਣ ਵੇਲੇ ਜਾਂ ਕਿਸੇ ਵੀ ਹੋਰ ਖੁਸ਼ੀ ਦੇ ਮੌਕੇ ਤੇ ਇਕੱਠੀਆਂ ਹੋ ਕੇ ਆਪਣਾ ਇਹ ਗਿੱਧੇ ਦਾ ਸ਼ੌਂਕ ਪੂਰਾ ਕਰ ਲੈਂਦੀਆਂ ਨੇ ਹੁਣ ਘਰ ਦਾ ਵੇੜਾ ਖੁੱਲੀ ਛੱਤ ਖੁੱਲਾ ਕਮਰਾ ਖੇਤ ਜਾਂ ਮੈਦਾਨ ਇਹ ਸਾਰੇ ਜਿਹੜੇ ਕਿ ਗਿੱਧਾ ਪਾਉਣ ਦੇ ਲਈ ਠੁਕਮੀਆਂ ਥਾਵਾਂ ਨੇ ਤੇ ਧਰਮ ਫਿਰਕਾ ਜਾਤ ਪਾਤ ਇਹਦੇ ਵਿੱਚ ਕੋਈ ਵੀ ਸਥਾਨ ਨਹੀਂ ਹੈ ਮਤਲਬ ਕਿ ਕਿਸੇ ਵੀ ਧਰਮ ਜਾਤ ਫਿਰਕੇ ਦੇ ਵਿੱਚ ਕੋਈ ਵੀ ਪੇਰ ਪਾਉਣੇ ਰੱਖਿਆ ਜਾਂਦਾ ਗਿੱਧੇ ਦੇ ਪਿੜ ਦੇ ਵਿੱਚ ਇੱਕ ਕੁੜੀ ਬੋਲੀ ਪਾਉਂਦੀ ਆ ਤੇ ਦੂਜੀਆਂ ਦੇ ਸਾਥ ਦੇ ਵਿੱਚ ਨਾਲ ਹੀ ਆਵਾਜ਼ ਚੁੱਕਦੀਆਂ ਨੇ ਠੀਕ ਹੈ ਤੇ ਨਾਲ ਹੀ ਦੋ ਮਟਿਆਰਾਂ ਫਿਰ ਇੱਕ ਜੁੱਟ ਹੋ ਕੇ ਬੋਲੀ ਦੇ ਜਿਹੜੇ ਹਾਫ ਭਾਵ ਨੇ ਉਹਨਾਂ ਨੂੰ ਆਪਣੇ ਮਤਲਬ ਕਿ ਉਹ ਉਹਨਾਂ ਦੀਆਂ ਮੁਦਰਾਵਾਂ ਨੂੰ ਪ੍ਰਗਟ ਕਰ ਦਿੰਦੇ ਨੇ ਆਪਣੇ ਹੱਥਾਂ ਬਾਹਾਂ ਦੇ ਨਾਲ ਠੀਕ ਹੈ ਤੇ ਘੇਰੇ ਦੇ ਵਿੱਚਕਾਰ ਆਪਣਾ ਪ੍ਰਦਰਸ਼ਨ ਕਰ ਦਿੰਦੇ ਨੇ ਗਿੱਧੇ ਦੀ ਗਤੀ ții ਭੈਣ ਤੇ ਇਹਨੂੰ ਹੋਰ ਤਿੱਬਰ ਕਰਨ ਲਈ ਬੋਲੀਆਂ ਦਾ ਉਚਾਰ ਕਰ ਲਿਆ ਜਾਂਦਾ ਗਿੱਧੇ ਦੇ ਜਿਹੜੇ ਮੁਦਰਾਵਾਂ ਸੀਮਤ ਨਹੀਂ ਕੀਤੇ ਜਾ ਸਕਦੇ ਠੀਕ ਹੈ ਤੇ ਮੁੱਖ ਤੌਰ ਤੇ ਇਹ ਪੈਰਾਂ ਦੀਆਂ ਥਾਪਾਂ ਠੀਕ ਹੈ ਪੈਰਾਂ ਦੀ ਅੱਡੀ ਦੀ ਥਾਪ ਮਾਰ ਕੇ ਦਿਨ ਨੱਚਦੇ ਨੇ ਕੁੜੀਆਂ ਤੇ ਹੱਥਾਂ ਦੀਆਂ ਤਾੜੀਆਂ ਮਾਰ ਕੇ ਬਾਹਾਂ ਦੇ ਹੁਲਾ ਰਹੇ ਨਹੀਂ ਬੁੱਲਾ ਰਾਹੀਂ ਅਲਗ-ਅਲਗ ਆਵਾਜ਼ਾਂ ਕੱਢ ਕੇ ਜਿਵੇਂ ਨਕਲ ਕਰਕੇ ਜਿਵੇਂ ਤਮਾਸ਼ਾ ਕਰੇ ਜਾਂਦੇ ਨੇ ਲੜਾਈ ਦਾ ਦ੍ਰਿਸ਼ ਸਿਰਜ ਕੇ ਧਰਤੀ ਤੇ ਬੈਠ ਕੇ ਸਰੀਰ ਨੂੰ ਹੁਲਾਰਾ ਦੇ ਕੇ ਇਹਨਾਂ ਸਾਰੀਆਂ ਯੁਕਤਾ ਰਾਹੀਂ ਜਿਹੜੇ ਕਿ ਗਿੱਧਾ ਦੇ ਜਿਹੜੇ ਆ ਪੇਸ਼ਕਾਰੀ ਕੀਤੀ ਜਾਂਦੀ ਹੈ ਹਰ ਟੱਪੇ ਜੋ ਬੋਲੀ ਦੇ ਉਚਾਰ ਦੇ ਵਿੱਚੋਂ ਨਵੀਂ ਹੀ ਨਿਭਾਉ ਹੋਪਨ ਸਥਿਤੀ ਪੈਦਾ ਹੁੰਦੀ ਆ ਜਿਹਨੂੰ ਪੇਸ਼ ਕਰਨ ਲਈ ਮੌਕੇ ਅਨਸਾਰ ਮੁਦਰਾ ਨਵੀਂ ਵੀ ਸਿਰਜੀ ਜਾ ਸਕਦੀ ਹੈ ਮਤਲਬ ਕਿ ਜਿਵੇਂ ਕਿਸੇ ਨੇ ਪੇਸ਼ ਕਰਨ ਉਹ ਵੀ ਆਪਣੀ ਜਿਹੜੇ ਕਿ ਸਰੀਰ ਦੇ ਮੁਦਰਾਵਾਂ ਦੁਆਰਾ ਉਹਨਾਂ ਨੂੰ ਪ੍ਰਗਟ ਕਰਦੀਆਂ ਨੇ ਤੇ ਕਿਦਾਂ ਰਾਗ ਤੇ ਤਾਲੀ ਪੱਖੋਂ ਵੀ ਸੁਤੰਤਰ ਮਤਲਬ ਇਹਦੇ ਵਿੱਚ ਕੋਈ ਨਹੀਂ ਆਏਗਾ ਕਿ ਇਹਦੇ ਵਿੱਚ ਇਹ ਰਾਗ ਹੋਣਾ ਚਾਹੀਦਾ ਤੇ ਇਹ ਤਾਲ ਹੋਣਾ ਚਾਹੀਦਾ ਕੁਝ ਨਹੀਂ ਐਵੇਂ ਦਾ ਤੇ ਇਹਦੇ ਵਿੱਚ ਕੋਈ ਸਾਜ਼ ਵੀ ਨਹੀਂ ਹੈ ਵੀ ਇਹਦੇ ਵਿੱਚ ਇਹ ਸਾਜ਼ ਹੀ ਹੋਣਾ ਚਾਹੀਦਾ ਠੀਕ ਹੈ ਹਾਂ ਮੈਂ ਅੱਜ ਕੱਲ ਢੋਲਕੀ ਦੀ ਵਰਤੋਂ ਕਰ ਲਈ ਜਾਂਦੀ ਹਾਂ ਬਟ ਫਿਰ ਵੀ ਕੋਈ ਨਾ ਇਹਦੇ ਵਿੱਚ ਹੈ ਨਹੀਂ ਕੰਪਲਸ਼ਨ ਤੇ ਮੂਹ ਰਹੀਂ ਹੀ ਫੂ ਫੂ ਕਰਕੇ ਬੱਲੇ ਬੱਲੇ ਕਰਕੇ ਅੱਡੀਆਂ ਜ਼ਮੀਨ ਤੇ ਮਾਰ ਕੇ ਜਾਂ ਕਿ ਲਕਾਰੀ ਮਾਰ ਕੇ ਜ਼ੋਰਦਾਰ ਤਾੜੀਆਂ ਦੀ ਆਵਾਜ਼ ਦੀ ਸੰਗਤ ਦੇ ਵਿੱਚ ਹੀ ਜਿਹੜੇ ਕਿ ਸਾਜ਼ ਆਪਣੇ ਆਪ ਹੀ ਘੜ ਲੈ ਜਾਂਦੇ ਨੇ ਤੇ ਜਿਵੇਂ ਬੋਲੀਆਂ ਆਏਂਗੀਆਂ ਨੇ ਸੌਣ ਮਹੀਨਾ ਦਿਨ ਗਿੱਧੇ ਦੇ ਸਵੇ ਸੇਲੀਆਂ ਆਇਆਂ ਭਿੱਜ ਗਈ ਰੂ ਮਿੱਤਰਾ ਸ਼ਾਮ ਘਟਾ ਚੜਾਈਆਂ ਹੁਣ ਜਿਵੇਂ ਤਮਾਸ਼ਾ ਵੇ ਗੁਰਤੀ ਤੇ ਦੇ ਭਾਈਆ ਹਾਂ ਜੀ ਹਾਂ ਵੇ ਦੋ ਖੱਟੇ ਲਿਆ ਦੇ ਹਾਂ ਜੀ ਹਾਂ ਇਹ ਮੇਰੇ ਪੇਟ ਕਲੇਜੇ ਹਾਂ ਜੀ ਹਾਂ ਇਹ ਦੋ ਖੱਟੇ ਲਿਆ ਦੇ ਹਾਂ ਜੀ ਹਾਂ ਵੇ ਤੇਰੀ ਸੜ ਜੇ ਹਾਂ ਜੀ ਵੇ ਤੇਰੀ ਸੜ ਜੇ ਹਾਂ ਜੀ ਆਪਣੇ ਕੋਲ ਵੀ ਤੁਸੀਂ ਬੋਲੀਆਂ ਲਿਖ ਸਕਦੇ ਇਸ ਤਰ੍ਹਾਂ ਮਟਿਆਰਾਂ ਕੋਲੋਂ ਨਾ ਤਾਂ ਬੋਲੀਆਂ ਮੁੱਕਦੀਆਂ ਨੇ ਤਾਂ ਨਾ ਹੀ ਉਹ ਥੱਕਦੀਆਂ ਨੇ ਇਸ ਕਰਕੇ ਗਿੱਧੇ ਨੂੰ ਪੰਜਾਬ ਦਾ ਸਿਰਤਾਜ ਲੋਕ ਨਾਚ ਮੰਨਿਆ ਗਿਆ। ਇਹ ਤਾਂ ਹੋ ਗਿਆ ਆਪਣਾ ਗਿੱਧੇ ਦਾ ਸੰਕਲਪ। ਅਗਲਾ ਹੈਗਾ ਆਪਣਾ ਵਿਰਾਸਤੀ ਖੇਡਾਂ। ਹਾਂਜੀ ਵਿਰਾਸਤੀ ਖੇਡਾਂ ਕੀ ਹੁੰਦੀਆਂ ਨੇ? ਵਿਰਾਸਤ ਦੀ ਖੇਡਾਂ ਉਹ ਹੁੰਦੀਆਂ ਨੇ ਜਿਹੜੀਆਂ ਪਹਿਲਾਂ ਤਾਂ ਵਿਰਾਸਤ ਕੀ ਹੁੰਦੀ ਹੈ? ਵਿਰਾਸਤ ਉਹ ਹੁੰਦੀ ਹੈ ਜਿਹੜੀ ਸਾਨੂੰ ਵੱਡੇ-ਵਡੇਰਿਆਂ ਤੋਂ ਪੀੜੀ ਦਰ ਪੀੜੀ ਚੱਲਦੀ ਹੋਣੀ ਹੈ ਜਿਹੜੀ ਕਿ ਸਾਨੂੰ ਮਿਲਦੀਆਂ ਨੇ। ਚਾਹੇ ਉਹ ਜ਼ਮੀਨ ਜਾਇਦਾਦ ਲਾ ਲੋ ਚਾਹੇ ਕੋਈ ਘਰ ਦੇ ਵਿੱਚ ਕੋਈ ਸੰਤ ਲਗਾ ਲਓ ਹਨਾ ਚਾਹੇ ਆਪਣੇ ਵਿਸ਼ਵਾਸ ਲਗਾ ਲਓ ਵਹਿਮ ਪਰਮ ਲਗਾ ਲਓ ਚਾਹੇ ਖੇਤਾ ਇਹ ਨਹੀਂ ਜਿਹੜੀ ਸਾਡੇ ਵੱਡੇ-ਵਡੇਰਿਆਂ ਤੋਂ ਪੀੜੀ-ਦਰ ਪੀੜੀ ਚੱਲਦੀ ਹੋਈ ਸਾਡੇ ਤੱਕ ਪਹੁੰਚਦੇ ਨੂੰ ਕੀ ਹੁੰਦੀ ਹੈ ਵਿਰਾਸਤ ਹੁੰਦੀ ਹੈ ਤੇ ਇਹ ਵਸਤੂ ਸਦੀਆਂ ਤੋਂ ਸਾਡੇ ਵੱਡੇ-ਵਡੇਰੇ ਆਪਣੀ ਪੀੜੀ ਤੋਂ ਪਿਛਲੀ ਪੀੜੀ ਤੋਂ ਪ੍ਰਾਪਤ ਕਰਦੇ ਨੇ ਫਿਰ ਉਹ ਅੱਗੇ ਨਵੀਂ ਪੀੜੀ ਨੂੰ ਟ੍ਰਾਂਸਫਰ ਕਰਦੇ ਨੇ ਜੋ ਆਪਾਂ ਨੂੰ ਮਿਲਦੇ ਨੂੰ ਅੱਗੇ ਆਪਾਂ ਟ੍ਰਾਂਸਫਰ ਕਰਾਂਗੇ ਠੀਕ ਹੈ ਤਾ ਵਿਰਾਸਤ ਦੇ ਵਿੱਚ ਸਾਨੂੰ ਮੈਂ ਤੁਹਾਨੂੰ ਹੋਈ ਬੋਲ ਕੇ ਦੱਸ ਤਾ ਉੱਗੇ ਲਿਖਿਆ ਹੋਇਆ ਵੀ ਆ ਧਨ ਦੌਲਤ ਜਾਇਦਾਦ ਤੋਂ ਇਲਾਵਾ ਸੱਭਿਆਚਾਰ ਦੀ ਬਹੁਮੁੱਲੀ ਤੇ ਵਿਲੱਖਣ ਵਸਤੂ ਆਪਣੇ ਪਿੰਨ-ਪਿੰਨ ਰੂਪਾਂ ਦੇ ਵਿੱਚ ਮਿਲਦੀ ਹੈ ਜੋ ਕਿ ਸਮੁੱਚੇ ਸਮਾਜ ਦੀ ਸਾਂਝੀ ਮਾਲਕੀਅਤ ਹੁੰਦੀ ਹੈ ਇਹਦੇ ਵਿੱਚ ਸਾਡੇ ਮਨੋਰੰਜਨ ਦੇ ਸਾਧਨ ਵੀ ਸ਼ਾਮਲ ਹੁੰਦੇ ਨੇ ਜਿਨ੍ਹਾਂ ਵਿੱਚ ਵਿਰਾਸਤੀ ਖੇਡਾਂ ਵੀ ਮਹੱਤਵਪੂਰਨ ਸਥਾਨ ਰੱਖਦੀਆਂ ਨੇ ਤੇ ਸਦੀਆਂ ਤੋਂ ਸਾਡੇ ਸੱਭਿਆਚਾਰਕ ਜੀਵਨ ਦਾ ਅੰਗ ਬਣ ਕੇ ਤੁਰਦੀ ਆਉਂਦੀਆਂ ਨੇ ਵਿਰਾਸਤੀ ਖੇਡਾਂ ਤੇ ਇਹ ਖੇਡਾਂ ਮਨੁੱਖ ਦੇ ਸਰੀਰਕ ਤੇ ਮਾਨਸਿਕ ਵਿਕਾਸ ਦੇ ਵਿੱਚ ਹਿੱਸਾ ਪਾਉਂਦੀਆਂ ਨੇ ਤੇ ਨਾਲ ਦੀ ਨਾਲ ਉਹਨਾਂ ਦਾ ਮਨੋਰੰਜਨ ਵੀ ਕਰਦੀਆਂ ਨੇ ਵਿਰਾਸਤੀ ਖੇਡਾਂ ਕਿਸੇ ਪ੍ਰਕਾਰ ਦੇ ਨਾ ਵਿੱਚ ਕੋਈ ਵੀ ਕਰੜੇ ਨਿਯਮ ਨਹੀਂ ਹੁੰਦੇ ਠੀਕ ਹੈ ਤੇ ਨਾ ਹੀ ਇਹਨਾਂ ਦੇ ਵਿੱਚ ਕੋਈ ਫਿਕਸ ਕੋਈ ਟਾਈਮ ਹੁੰਦਾ ਕਿ ਇਸ ਸਮੇਂ ਖੇਡੇ ਜਾਣ ਜਦੋਂ ਮਰਜੀ ਖਾ ਖੇਡੋ ਤੇ ਕੋਈ ਇਹਦੇ ਵਿੱਚ ਨਿਯਮ ਨਹੀਂ ਹੁੰਦਾ ਇਹਨਾਂ ਲਈ ਕੋਈ ਵਿਸ਼ੇਸ਼ ਸਮਾਂ ਵੀ ਨਿਸ਼ਚਿਤ ਨਹੀਂ ਹੈ ਠੀਕ ਹੈ ਜੇ ਮੈਂ ਤੁਹਾਨੂੰ ਦੱਸੇ ਕਿ ਕਦੋਂ ਖੇਡਣਾ ਕੁਝ ਨਿਸ਼ਚਿਤ ਇਹ ਗਰਮੀਆਂ ਵਿੱਚ ਦੁਪਹਿਰ ਵੇਲੇ ਚਾਨਣੀ ਰਾਤਾਂ ਵਿੱਚ ਖੁੱਲ੍ਹਿਆਂ ਬੇੜਿਆਂ ਵਿੱਚ ਗਲੀਆਂ ਜੂਹਾਂ ਰੁੱਖਾਂ ਬਰੌਂਟਿਆਂ ਦੀਆਂ ਸ਼ਾਮਾਂ ਵਿੱਚ ਖੇਡਿਆ ਜਾ ਸਕਦਾ ਹੈ ਤੇ ਇਹਨਾਂ ਵਿੱਚ ਕੋਈ ਵੀ ਸਾਜੋ ਸਮਾਨ ਵੀ ਇਹ ਨਹੀਂ ਹੈਗਾ ਕਿ ਖਾਸ ਖਰੀਦਣਾ ਪਊਗਾ ਜਿਹੜੇ ਵਿਰਾਸਤ ਦੀ ਖੇਡਾਂ ਨੇ ਇਹਨਾਂ ਦੇ ਵਿੱਚ ਘਰ ਦੇ ਵਿੱਚੋਂ ਜਿਹੜਾ ਸਮਾਨ ਹੁੰਦਾ ਮਟੀਰੀਅਲ ਹੁੰਦਾ ਉਹਦੇ ਨਾਲ ਹੀ ਖੇਡੀਆਂ ਜਾਂਦੀਆਂ ਨੇ ਜਿਵੇਂ ਰਸਤੇ ਗੋਲੇ ਕੋਲੇ ਠੀਕ ਆ ਕੋਲੇ ਬਾਂਟੇ ਗੀਤੇ ਕਾਡੀਆਂ ਅਖਰੋਟ ਠਿੱਕਰੀਆਂ ਰੋੜੇ ਤਖਤੇ ਬਾਰੀਆਂ ਅਨਕੜ ਖੁੰਡੇ ਖਿੱਦੋ ਟੁੱਟੇ ਛਿੱਤਰ ਨੜੇ ਤੇ ਸਰਕੰਡੇ ਦੀਆਂ ਪੋਰੀਆਂ ਇਹਨਾਂ ਨਾਲ ਹੀ ਖੇਡ ਲੀਆਂ ਜਾਂਦੀਆਂ ਨੇ ਹੁਣ ਵਿਰਾਸਤੀ ਖੇਡਾਂ ਹਰ ਉਮਰ ਦੇ ਵਿਅਕਤੀ ਲਈ ਨੇ ਬੱਚਿਆਂ ਨੇ ਵਿਰਾਸਤੀ ਖੇਡਾਂ ਵਿੱਚੋਂ ਬੁੱਢੀ ਮਾਈ ਭੰਡਾ ਭੰਡਾਰੀਆ ਘੋਟਲਾ ਛਪਾਕੀ ਉੱਠਕ ਬੈਠ ਕੂਚਨੀਚ ਸਮੁੰਦਰੀ ਮਛਰੀ ਦਾਇਆਂ ਦੂਕੜੇ ਪਿੱਛੋਂ ਬੱਕਰੀ ਅੱਡੀ ਛੜਾਪਾ ਅੱਡੀ ਛੜਾਪਾ ਕੁੜੀਆਂ ਦੀ ਹਰਮਨ ਪਿਆਰੀ ਖੇਡ ਆ ਤੇ ਇੱਕ ਮੁੰਡੇ ਕੁੜੀਆਂ ਦੀ ਹਰਮਨ ਪਿਆਰੀ ਖੇਡ ਹੈ ਸ਼ੱਕਰ ਬੀਜੀ ਵੀ ਆ ਠੀਕ ਹੈ ਤੇ ਬਾਂਦਰ ਕਿਲਾ ਤੇ ਅੱਗੇ ਨੌਜਵਾਨਾਂ ਵਿੱਚ ਖੇਡਾਂ ਵਿੱਚ ਕਬੱਡੀ ਰੱਸਾ ਖੱਸੀ ਸ਼ੱਕਰਬੀਜੀ ਲੂਣ ਮਿਆਣੀ ਕੂਕਾਂ ਕਾਂਗੜੇ ਠੀਕ ਆ ਕੂਕਾਂ ਕਾਂਗੜੇ ਆਸ ਸ਼ਾਮਲ ਨੇ ਜਿਹੜੀਆਂ ਟੋਲੀਆਂ ਬਣਾ ਕੇ ਖੇਡੀਆਂ ਜਾਂਦੀਆਂ ਨੇ ਜੇ ਕੋਸ਼ਣਾ ਜੀ ਕਿ ਟੋਲੀਆਂ ਬਣਾ ਕੇ ਤਾਂ ਇਹ ਹੋਣਗੀਆਂ ਠੀਕ ਹੈ ਕੁੜੀਆਂ ਦੇ ਖੇਡਾਂ ਵਿੱਚ ਰੱਸੀ ਟੱਪਣਾ ਅੱਡੀ ਛੜਾਪਾ ਕਿੱਕਲੀ ਕਿੱਕਲੀ ਨੂੰ ਜਿਹੜੀ ਕਿ ਗਿੱਧੇ ਦੀ ਨਰਸਰੀ ਵੀ ਕਿਹਾ ਜਾਂਦਾ ਤੇ ਵਡੇਰੀ ਉਮਰ ਦੇ ਵਿਅਕਤੀ ਬੈਠ ਕੇ ਖੇਡਾਂ ਖੇਡਦੇ ਨੇ ਜਿਵੇਂ 12 ਟਾਣੀ ਅੱਡਾ ਖੱਡਾ ਠੀਕ ਹੈ ਇਹਨੇ ਸਾਡੀ ਸਾਰੀਆਂ ਵਿਰਾਸਤ ਦੀ ਖੇਡਾਂ ਤਾਂ ਇਹ ਮਨੁੱਖ ਦਾ ਸਰੀਰ ਕਮਾਨਸਿਕ ਬੌਧਿਕ ਵਿਕਾਸ ਕਰਨ ਦੇ ਨਾਲ ਨਾਲ ਜਿਹੜੇ ਕੀ ਮਨੋਰੰਜਨ ਵੀ ਕਰਦੀ ਹੈ ਥੈਂਕਸ